ਅੱਜ ਆਪਾਂ ਜਾ ਰਹੇ ਹਾਂ ਪੱਟੀ ਸ਼ਹਿਰ, ਜ਼ਿਲ੍ਹਾ ਤਰਨਤਾਰਨ, ਤੇ ਇੱਥੇ ਲੱਗਿਆ L G ਦਾ ਡੂਅਲ ਇਨਵਰਟਰ ਏਸੀ, ਜਿਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ, ਤੇ ਉਹਨੂੰ ਆਪਾਂ ਚੈੱਕ ਕਰਨ ਵਾਸਤੇ ਅੱਜ ਪੱਟੀ ਸ਼ਹਿਰ ਪਹੁੰਚ ਰਹੇ ਹਾਂ। ਏਸੀ ਨੂੰ ਔਨ ਕੀਤਾ, ਕੰਪਰੈਸ਼ਰ ਔਨ ਹੋਇਆ ਤੇ ਬੈਕ ਪ੍ਰੈਸ਼ਰ ਇੱਕ ਸੌ ਚਾਲੀ ਦੇ ਕਰੀਬ ਤੇ ਅੰਪੇਅਰ ਲਗਭਗ ਤਿੰਨ ਸਾਢੇ ਤਿੰਨ ਅੰਪੇਅਰ। ਥੋੜ੍ਹਾ ਜਿਹਾ ਟਾਈਮ ਚੱਲਣ ਤੋਂ ਬਾਅਦ ਦੇ ਵਿੱਚ ਇਹਦਾ ਕੰਪਰੈਸ਼ਰ ਟ੍ਰਿਪ ਹੋ ਜਾਂਦਾ। ਗੈਸ ਨੂੰ ਚੈੱਕ ਕਰਦਿਆਂ ਅਚਾਨਕ ਇੱਧਰਲੇ ਬੰਨੇ ਨਟਾਂ ਤੇ ਨਿਗਾਹ ਪਈ ਤੇ ਐਲਕੀਆਂ ਵਾਲੇ ਨਟ ਅੱਧੇ ਤੋਂ ਜ਼ਿਆਦੇ ਕੱਸੇ ਹੋਏ ਸੀ।
ਐਲਕੀ ਵੀ ਬੰਦ ਹੈ।
ਕਸਟਮਰ ਦੇ ਦੱਸਣ ਦੇ ਮੁਤਾਬਕ ਇਸ ਏਸੀ ਨੂੰ ਉਹਨਾਂ ਘਰ ਤੋਂ ਉਤਾਰ ਕੇ ਤੇ ਸ਼ਾਪ ਦੇ ਵਿੱਚ ਲਗਾਇਆ, ਤੇ ਇਸ ਏਸੀ ਨੂੰ ਤਕਰੀਬਨ ਚਾਰ ਪੰਜ ਬੰਦਿਆਂ ਨੇ ਵਿਜ਼ਿਟ ਕਰ ਲਿਆ ਹੈਗਾ, ਤੇ ਜਦੋਂ ਗੱਲ ਨਹੀਂ ਬਣੀ ਤੇ ਆਪਣੇ ਤੱਕ ਇਹਨਾਂ ਨੇ ਪਹੁੰਚ ਕੀਤੀ ਆ।
ਜਾਣ ਕੇ ਬੰਦ ਕਰ ਗਿਆ। ਆਹ ਵੀ ਬੰਦ ਹੈ, ਬੰਦ ਅੱਧੀਆਂ ਦੋਵੇਂ ਬੰਦ ਕੀਤੀਆਂ।
ਇਦਾਂ ਦੇ ਕੰਮ ਜਦੋਂ ਆਪਾਂ ਕਰਦੇ ਆ ਨਾ, ਤੇ ਕਿਤੇ ਨਾ ਕਿਤੇ ਆਪਾਂ ਆਪਦੀ ਖੁਦ ਬਦਨਾਮੀ ਕਰ ਲੈਂਦੇ ਆ। ਹੁਣ ਉਧਰਲੀ ਸਾਈਡ ਤੇ ਤੁਹਾਨੂੰ ਦਿਖਾਉਣੇ ਆ ਵੀ ਇਹ ਵਾਲੀਆਂ ਟੇਪਾਂ ਵੀ ਨਹੀਂ ਕਿਸੇ ਨੇ ਕੀਤੀਆਂ ਹੋਈਆਂ ਜਿਹੜੀਆਂ ਆਊਟਡੋਰ ਦੀ ਸਪਲਾਈ ਨੂੰ ਆ ਰਹੀਆਂ।
ਹੁਣ ਤਕਰੀਬਨ ਦੋ ਤਿੰਨ ਮਿੰਟ ਬਾਅਦ ਚ ਪੀਸੀਬੀ ਦੇ ਵਿੱਚ ਕਰੰਟ ਆਉਣਾ ਸ਼ੁਰੂ ਹੋਇਆ। ਦੁਬਾਰਾ ਤੋਂ ਰੀਸਟਾਰਟ ਕੀਤਾ ਸੀਗਾ, ਬੰਦ ਕਰਕੇ ਚਲਾਇਆ। ਹੁਣ ਰੈਡੀ ਹੋਣ ਲੱਗਾ ਚੱਲਣ ਵਾਸਤੇ। ਇਹ ਲਾਈਟ ਜਗੀ ਜਾਂਦੀ ਹੈ। ਫੈਨ ਮੋਟਰ ਵੀ ਜਿਹੜੀ ਆ ਸਟਾਰਟਿੰਗ ਫੜਨ ਲੱਗੀ ਹੈ। ਹੁਣ ਦੇਖਿਓ, ਜਿਵੇਂ ਆ ਚੱਲਿਆ, ਜਿਉਂ ਹੀ ਬੀਪ ਦੀ ਆਵਾਜ਼ ਆ ਗਈ, ਕੰਪਰੈਸ਼ਰ ਔਨ ਹੋਇਆ, ਅੰਪੇਅਰ ਵਧਣੇ ਸ਼ੁਰੂ ਹੋ ਗਏ। ਦੋ ਢਾਈ ਅੰਪੇਅਰ ਹੋ ਜਾਂਦੇ।